ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਸਾਰੇ ਵਧੀਆ ਹੋਵੋਗੇ। ਅੱਜ ਆਪਣੇ ਪਿੰਡ ਦੇ ਦੋ ਭਰਾ ਪੀਤਾ ਤੇ ਜੋਤਾ ਸਨ of Sarba Singh ਫੂਲੇ ਕੇ ਲਾਣੇ ਚੋਂ ਆਪਣੇ ਪੀਂਘਾ ਲੈ ਕੇ ਗਏ ਹਨ ਤੇ ਫੂਲੇ ਕੇ ਲਾਣੇ 'ਚ ਚੌਥਾ ਪੀਂਘਾ ਜਾ ਰਿਹਾ। ਪਹਿਲਾ ਗਿਆ ਮਲਕੀਤ ਸਿੰਘ ਮੈਂਬਰ ਦੇ, ਦੂਸਰਾ ਸਿਮਰਾ ਸਿੰਘ ਫੂਲੇ ਕੇ ਤੇ ਤੀਸਰਾ ਗੇਲਾ ਸਿੰਘ ਬਿਜਲੀ ਵਾਲੇ ਫੂਲੇ ਕੇ ਲੈ ਗਏ ਨੇ ਤੇ ਚੌਥਾ ਅੱਜ ਜਾ ਰਿਹਾ ਸਰਬਾ ਸਿੰਘ ਫੂਲੇ ਕੇ ਲਾਣੇ ਚੋਂ। ਜਿਵੇਂ ਕਿ ਦੇਖ ਸਕਦੇ ਹੋ, ਪੀਂਘੇ ਦੇ ਟਰੈਕਟਰ ਨਾਲ ਦਾ ਰੰਗ ਵੀ ਕਰਕੇ ਦਿੱਤਾ ਗਿਆ ਹੈਗਾ। ਵਾਹਿਗੁਰੂ ਦੋਨਾਂ ਭਰਾਵਾਂ ਨੂੰ ਤਰੱਕੀ ਬਖਸ਼ੇ। ਬਾਕੀ ਜੇ ਕਿਸੇ ਵੀਰ ਨੇ ਖੇਤੀਬਾੜੀ ਨਾਲ ਸੰਬੰਧਿਤ ਕੋਈ ਵੀ ਮਸ਼ੀਨਰੀ, ਹਲ, ਕਰਾਹ, ਜਿੰਦਰਾ, ਤਵੀਆਂ, ਟਰਾਲੀ, ਕੋਈ ਵੀ ਮਸ਼ੀਨਰੀ ਖਰੀਦਣੀ ਹੋਵੇ ਤਾਂ ਆਪਣੇ ਹੇਠ ਲਿਖੇ ਨੰਬਰ ਤੇ ਸੰਪਰਕ ਕਰ ਸਕਦਾ ਜਾਂ ਆਪਣੀ ਵਰਕਸ਼ਾਪ ਤੇ ਵੀ ਵਿਜ਼ਿਟ ਕਰ ਸਕਦਾ। ਗੁਰਦੁਆਰਾ ਸਾਹਿਬ ਪਿੰਡ ਭੱਠਲਾਂ ਦੇ ਸਾਹਮਣੇ ਆਪਣੀ ਵਰਕਸ਼ਾਪ ਹੈ।